ਸੋ ਗੁਰੂ ਪਿਆਰਿਓ, ਮਹਾਰਾਜ ਜੀ ਕਹਿੰਦੇ ਕੋਈ ਕਰਮ ਕਰਦਾ ਵਿਸ਼ੇਸ਼ ਰੁੱਤਾਂ ਨੂੰ ਮੁੱਖ ਰੱਖ ਕੇ, ਕੋਈ ਥਿੱਤਾਂ ਨੂੰ ਮੁੱਖ ਰੱਖ ਕੇ। ਥਿੱਤਾਂ ਤੋਂ ਭਾਵ ਕੀ ਹੁੰਦਾ? ਜਿਵੇਂ ਮੱਸਿਆ ਆਈ, ਮੱਸਿਆ ਤੋਂ ਅਗਲਾ ਦਿਨ ਏਕਮ, ਦੂਜ, ਤੀਜ, ਚੌਥ, ਪੰਜਵਾਂ, ਪੰਚਮੀ, ਇਸ ਤਰ੍ਹਾਂ। ਫਿਰ ਕਈ ਮਹਾਰਾਜ ਕਹਿੰਦੇ ਕਰਮ ਕਰਦੇ ਹਨ ਵਾਰਾਂ ਨੂੰ ਮੁੱਖ ਰੱਖ ਕੇ, ਕੋਈ ਐਤਵਾਰ ਨੂੰ ਕਰਦਾ, ਕੋਈ ਬੁੱਧਵਾਰ ਨੂੰ ਕਰਦਾ। ਕਈ ਜਿਵੇਂ ਰਾਤ ਨੂੰ ਕਰਮ ਕਰਦੇ ਚੰਦਰ ਗ੍ਰਹਿਣ ਵਾਲੇ ਦਿਨ, ਕਈ ਦਾਨ ਪੁੰਨ ਕਰਦੇ। ਕਈ ਜਿਹੜੇ ਤਾਂਤਰਿਕ ਹਨ ਉਹ ਜੰਤਰ ਮੰਤਰ ਸਿੱਧ ਕਰਦੇ ਰਾਤ ਨੂੰ। ਕਈ ਫਕੀਰ ਰਾਤ ਨੂੰ ਦੁਆ ਕਰਦੇ ਖੁਦਾ ਨੂੰ, ਪਰਮਾਤਮਾ ਨੂੰ। ਕਈ ਸੰਤ ਭਗਤ ਗੁਰਮੁਖ ਜਨ ਪਰਮੇਸ਼ਰ ਦੀ ਬੰਦਗੀ ਕਰਦੇ ਰਾਤ ਨੂੰ। ਔਰ ਅੰਮ੍ਰਿਤ ਵੇਲੇ ਉੱਠ ਕਰਕੇ, ਤੜਕੇ ਉੱਠ ਕਰਕੇ ਬ੍ਰਹਮ ਮੂਹਰਤ ਨੂੰ ਪਰਮਾਤਮਾ ਦਾ ਨਾਮ ਜਪਦੇ। ਮਹਾਰਾਜ ਨੇ ਆਖਿਆ ਨਾ ਬਾਣੀ ਦੇ ਵਿੱਚ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਚੰਗਾ ਹੈ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਤੜਕੇ ਉੱਠ ਕੇ ਨਾਮ ਜਪਣਾ ਚੰਗਾ ਹੈ। ਸੋ ਕੋਈ ਸਾਧ ਸੰਗਤ ਜੀ ਰੁੱਤਾਂ ਨੂੰ ਮੁੱਖ ਰੱਖ ਕੇ ਕਰਮ ਕਰਦਾ ਹੈ, ਜਿਵੇਂ ਬਸੰਤ ਰੁੱਤ ਦੇ ਵਿੱਚ ਚੇਤ ਤੇ ਵਿਸਾਖ ਦਾ ਮਹੀਨਾ ਆ ਜਾਂਦਾ, ਗ੍ਰੀਸ਼ਮ ਰੁੱਤ ਦੇ ਵਿੱਚ ਜੇਠ ਤੇ ਹਾੜ ਆ ਜਾਂਦਾ, ਪਾਵਸ ਰੁੱਖ ਯਾਨੀ ਵਰਖਾ ਰੁੱਤ, ਵਰਖਾ ਰੁੱਤ ਚੱਲ ਰਹੀ ਹੈ ਹੁਣ। ਵਰਖਾ ਰੁੱਤ ਦੇ ਵਿੱਚ ਜਿਵੇਂ ਸਾਉਣ ਦਾ ਮਹੀਨਾ, ਸਾਵਣ ਚੱਲ ਰਿਹਾ ਭਾਦਰੋਂ। ਸੋ ਕੋਈ ਸਾਧ ਸੰਗਤ ਜੀ ਵਿਸ਼ੇਸ਼ ਰੁੱਤਾਂ ਦੇ ਵਿੱਚ ਮੁੱਖ ਰੱਖ ਕੇ ਕੋਈ ਕਰਮ ਕਰਦਾ। ਮਹਾਰਾਜ ਕਹਿੰਦੇ ਕੋਈ ਥਿੱਤਾਂ ਨੂੰ ਵਿਸ਼ੇਸ਼ ਰੱਖ ਕੇ ਕਰਮ ਕਰਦਾ, ਜਿਸ ਤਰ੍ਹਾਂ ਰਾਮ ਨੌਮੀ, ਜਿਵੇਂ ਮੱਸਿਆ ਤੋਂ ਬਾਅਦ ਦੱਸਿਆ ਦਾਸ ਨੇ, ਮੱਸਿਆ ਤੋਂ ਬਾਅਦ ਏਕਮ, ਦੂਜ, ਤੀਜ, ਚੌਥ, ਪੰਚਮ, ਪੰਚਮੀ, ਨੌਵੀਂ, ਦਸਵੀਂ। ਸੋ ਦਾਸ ਗੁਰੂ ਪਿਆਰੇ ਵੀ ਦੱਸ ਦਵੇ, ਕਿਉਂਕਿ ਸਿੱਖਾਂ ਦੇ ਵਿੱਚ ਭਰਮ ਭੁਲੇਖਾ ਪਿਆ ਵੀ ਕਦੇ ਤਾਂ ਮਹਾਰਾਜ ਦਾ ਪ੍ਰਕਾਸ਼ ਪੁਰਬ ਇੱਕ ਵਾਰ ਆਉਂਦਾ, ਕਦੇ ਮਹਾਰਾਜ ਦਾ ਪ੍ਰਕਾਸ਼ ਪੁਰਬ ਸਾਲ ਦੇ ਵਿੱਚ ਦੋ ਵਾਰ ਆਉਂਦਾ, ਕਦੇ ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਂਦਾ ਹੀ ਨਹੀਂ। ਸਾਨੂੰ ਫਿਕਸ ਕਰ ਦੇਣੀਆਂ ਚਾਹੀਦੀਆਂ ਤਰੀਕਾਂ, ਆਪਾਂ ਕਹਿੰਦੇ ਹਾਂ ਨਾ। ਜਿਹੜਾ ਤਾਂ ਗੁਰੂ ਪਿਆਰਿਓ ਪੰਜ ਜਨਵਰੀ ਵਾਲੇ ਕਹਿੰਦੇ ਨੇ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਅਸੀਂ ਪੰਜ ਜਨਵਰੀ ਨੂੰ ਮਨਾਉਣਾ, ਉਹ ਤਾਂ ਬਿਲਕੁਲ ਹੀ ਗਲਤ ਆ ਗੁਰੂ ਪਿਆਰਿਓ। ਇਤਿਹਾਸ ਦੇ ਵਿੱਚ ਕਿਤੇ ਪੰਜ ਜਨਵਰੀ ਹੈ ਹੀ ਨਹੀਂ ਸੀ। ਠੀਕ ਆ, ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੋਇਆ ਉਸ ਸਮੇਂ ਇੱਕ ਤਾਂ ਤੇਈ ਪੋਹ ਸੀ। ਤੇਈ ਪੋਹ ਤੋਂ ਮਤਲਬ ਹੁੰਦਾ ਪੋਹ ਦਾ ਮਹੀਨਾ ਤੋਂ ਤੇਈਵਾਂ ਦਿਨ। ਇੱਕ ਸੀ ਪੋਹ ਸੁਦੀ ਸਤਵੀਂ। ਪੋਹ ਸੁਦੀ ਸਤਵੀਂ ਦਾ ਮਤਲਬ ਜਿਸ ਤਰ੍ਹਾਂ ਸਾਰੇ ਸੰਪਰਦਾਵਾਂ ਦੇ ਵਿੱਚ, ਡੇਰਿਆਂ ਦੇ ਵਿੱਚ ਮਹਾਂਪੁਰਖ ਸਾਰੇ ਇਸੇ ਤਰੀਕੇ ਦੇ ਨਾਲ ਮਨਾਉਂਦੇ ਪੋਹ ਸੁਦੀ ਸਤਵੀਂ ਨੂੰ। ਇਹ ਕੋਈ ਬਾਹਮਣਵਾਦ ਨਹੀਂ ਸਾਧ ਸੰਗਤ ਜੀ। ਪੋਹ ਸੁਦੀ ਸਤਵੀਂ ਦਾ ਮਤਲਬ ਹੈ ਦਸਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ, ਪੋਹ ਦਾ ਮਹੀਨਾ ਆਇਆ ਪੋਹ ਦਾ ਮਹੀਨਾ ਆਇਆ, ਪੋਹ ਦੇ ਮਹੀਨੇ ਤੋਂ ਜਦੋਂ ਮੱਸਿਆ ਆਈ, ਹੁਣ ਮੱਸਿਆ ਕਈ ਕਹਿੰਦੇ ਮੱਸਿਆ ਸੰਗਰਾਂਦਾਂ ਵੀ ਇਹ ਵੀ ਬਾਹਮਣਵਾਦ ਹੈ। ਨਹੀਂ ਸਾਧ ਸੰਗਤ ਜੀ, ਇਹ ਮੱਸਿਆ ਤੇ ਪੂਰਨਮਾਸ਼ੀਆਂ Nasa ਵਾਲਿਆਂ ਨੇ ਪੰਜਾਹ ਪੰਜਾਹ ਸੌ ਸੌ ਸਾਲ ਪਹਿਲਾਂ ਦੀ ਅੱਗੇ ਦੀਆਂ ਕੱਢੀਆਂ ਹੋਈਆਂ ਤਰੀਕਾਂ ਵੀ ਕਦੋਂ ਨੇ। ਇਹ ਮੱਸਿਆ ਨੂੰ ਕੀ ਕਹਿੰਦੇ ਨੇ? Nasa ਵਾਲੇ ਸਾਇੰਟਿਸਟ, ਸਾਇੰਸ ਵਾਲੇ ਮੱਸਿਆ ਨੂੰ ਕੀ ਕਹਿੰਦੇ ਨੇ? ਨਿਊ ਮੂਨ ਕਹਿੰਦੇ ਨੇ। ਪੂਰਨਮਾਸ਼ੀ ਨੂੰ ਕਹਿੰਦੇ ਨੇ ਫੁੱਲ ਮੂਨ, ਵੀ ਚੰਦਰਮਾ ਪੂਰਾ ਦਿਖਦਾ। ਸੋ ਇਹ ਕੋਈ ਬਾਹਮਣਵਾਦ ਨਹੀਂ ਹੈ। ਮੱਸਿਆ ਨੂੰ ਨਿਊ ਮੂਨ ਕਹਿੰਦੇ Nasa ਵਾਲੇ ਸਾਇੰਟਿਸਟ, ਜਿਹਦੀ ਆਪਾਂ ਅੱਜ ਕੱਲ੍ਹ ਲੋਕ ਕਹਿੰਦੇ ਜੀ ਅਸੀਂ ਤਾਂ ਸਾਇੰਸ 'ਤੇ ਭਰੋਸਾ ਕਰਦੇ ਹਾਂ, ਅਸੀਂ ਤਾਂ ਕਿਸੇ ਹੋਰ 'ਤੇ ਕਰਦੇ ਨਹੀਂ। ਸਾਇੰਸ ਵਾਲਿਆਂ ਨੇ ਸਾਧ ਸੰਗਤ ਜੀ ਮੱਸਿਆ ਉਹਨਾਂ ਨੇ ਵੀ ਤਰੀਕਾਂ ਕੱਢੀਆਂ ਹੋਈਆਂ, ਪੂਰਨਮਾਸ਼ੀ ਦੀ ਵੀ ਕੱਢੀਆਂ ਹੋਈਆਂ, ਆਉਣ ਵਾਲੇ ਪੰਜਾਹ ਪੰਜਾਹ ਸੌ ਸੌ ਸਾਲਾਂ ਦੀਆਂ ਕਦੋਂ ਹੋਣੀਆਂ। ਤੇ ਮੱਸਿਆ ਨੂੰ ਕਹਿੰਦੇ ਨੇ ਉਹ ਨਿਊ ਮੂਨ ਔਰ ਪੂਰਨਮਾਸ਼ੀ ਨੂੰ ਕਹਿੰਦੇ ਨੇ ਉਹ ਫੁੱਲ ਮੂਨ। ਤੋ ਕਿ ਬਾਹਮਣਵਾਦ ਨਹੀਂ ਸਾਧ ਸੰਗਤ ਜੀ, ਸਮਝਣਾ ਨਹੀਂ, ਸਮਝਣ ਦੀ ਕੋਸ਼ਿਸ਼ ਇਹ ਕਰਨੀ ਹੈ ਵੀ ਗੁਰਮੁਖ ਕੀ ਕਹਿੰਦੇ ਨੇ, ਗੁਰੂ ਪਿਆਰੇ ਕੀ ਕਹਿੰਦੇ ਨੇ। ਸੋ ਭਰਮ ਭੁਲੇਖਾ ਕਿੱਥੇ ਆ, ਸੋ ਸਮਝਣ ਦੀ ਕੋਸ਼ਿਸ਼ ਕਰੋ। ਪੋਹ ਸੁਦੀ ਸੱਤਵੀਂ ਦਾ ਮਤਲਬ ਹੈ ਵੀ ਜਦੋਂ ਪੋਹ ਦਾ ਮਹੀਨਾ ਆਇਆ ਔਰ ਮੱਸਿਆ ਆਈ। ਮੱਸਿਆ ਇੱਕ ਵਾਰੀ ਆਉਂਦੀ ਗੁਰੂ ਪਿਆਰੇ ਮਹੀਨੇ ਦੇ ਵਿੱਚ, ਪੂਰਨਮਾਸ਼ੀ ਵੀ ਇੱਕ ਵਾਰੀ ਆਉਂਦੀ, ਠੀਕ ਹੈ। ਹੁਣ ਪੋਹ ਦਾ ਮਹੀਨਾ ਵੀ ਇੱਕ ਵਾਰੀ ਆਉਂਦਾ ਬਾਰਾਂ ਮਹੀਨਿਆਂ ਦੇ ਵਿੱਚੋਂ, ਹੈ ਨਾ। ਸੋ ਪੋਹ ਦੇ ਮਹੀਨੇ ਜਦੋਂ ਮੱਸਿਆ ਆ ਗਈ, ਪੋਹ ਸੁਦੀ ਸੱਤਵੀਂ, ਕਿਉਂਕਿ ਮੱਸਿਆ ਤੋਂ ਬਾਅਦ ਗੁਰੂ ਪਿਆਰੇ ਸੁਦੀ ਚੱਲਦੀ ਹੈ। ਮੱਸਿਆ ਤੋਂ ਅਗਲਾ ਦਿਨ ਇੱਕ ਸੁਦੀ, ਦੋ ਸੁਦੀ, ਤਿੰਨ ਸੁਦੀ, ਚਾਰ ਸੁਦੀ। ਪੂਰਨਮਾਸ਼ੀ ਤੋਂ ਬਾਅਦ ਇੱਕ ਵਧੀ, ਦੋ ਵਧੀ, ਤਿੰਨ ਵਧੀ, ਚਾਰ ਵਧੀ, ਪੰਜ ਵਧੀ, ਇੱਦਾਂ ਚੱਲਦਾ। ਸੋ ਇਤਿਹਾਸ ਦੇ ਵਿੱਚ, ਸਾਡੇ ਗੁਰ ਇਤਿਹਾਸ ਦੇ ਵਿੱਚ ਗੁਰੂ ਪਿਆਰਿਓ ਇਸੇ ਤਰ੍ਹਾਂ ਤਰੀਕਾਂ ਆਉਣਗੀਆਂ ਸੁਦੀ ਵਧੀ। ਸੋ ਦਾਸ ਨੇ ਤਾਂ ਬੇਨਤੀ ਕੀਤੀ ਆ ਵੀ ਜਦੋਂ ਮੱਸਿਆ ਆਵੇ, ਮੱਸਿਆ ਤੋਂ ਬਾਅਦ ਇੱਕ ਸੁਦੀ, ਦੋ ਸੁਦੀ, ਤਿੰਨ ਸੁਦੀ, ਤੀਸਰਾ ਦਿਨ, ਚੌਥਾ ਦਿਨ, ਚਾਰ ਸੁਦੀ। ਇਸ ਤਰ੍ਹਾਂ ਦਸਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਚੇਤੇ ਰੱਖੋ ਬਸ ਪੋਹ ਸੁਦੀ ਸੱਤਵੀਂ, ਭਾਵ ਪੋਹ ਦਾ ਮਹੀਨਾ ਆਇਆ, ਪੋਹ ਦੇ ਮਹੀਨੇ ਦੇ ਮੱਸਿਆ ਆਈ, ਮੱਸਿਆ ਤੋਂ ਸੱਤਵੇਂ ਦਿਨ ਸਿੱਧਾ ਸਿੱਧਾ ਹਿਸਾਬ ਹੈ। ਔਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਪੋਹ ਕੱਤਕ ਦੀ ਪੂਰਨਮਾਸ਼ੀ, ਕੱਤਕ ਦਾ ਮਹੀਨਾ ਪੂਰਨਮਾਸ਼ੀ ਨੂੰ। ਸੋ ਇਹ ਭੰਬਲ ਭੂਸੇ ਗੁਰੂ ਪਿਆਰਿਓ ਕਿੱਦਾਂ ਪਏ? ਇਹ ਤਾਂ ਇੱਕ ਤਾਂ ਜਿਹੜਾ ਕੈਲੰਡਰ ਹੈ ਨਾ ਇਹ, ਜਿਹਨੂੰ ਆਪਾਂ ਕਹਿੰਦੇ ਹਾਂ ਦੋ ਹਜ਼ਾਰ ਪੱਚੀ ਚੱਲ ਰਿਹਾ ਹੁਣ, ਇਹਨੂੰ ਕਹਿੰਦੇ ਗ੍ਰੇਗੋਰੀਅਨ ਕੈਲੰਡਰ।
ਇਹ ਤਾਂ ਨਵਾਂ ਸਾਲ ਚੜ੍ਹਦਾ ਜਨਵਰੀ ਤੋਂ, ਅਤੇ ਸਿੱਖਾਂ ਦਾ ਨਵਾਂ ਸਾਲ ਸ਼ੁਰੂ ਹੁੰਦਾ ਨੀਅਰ ਅਬਾਊਟ ਬਾਰਾਂ ਤੇਰਾਂ ਮਾਰਚ ਦੇ ਆਸ-ਪਾਸ ਚੇਤ ਤੋਂ। ਸੋ ਇੱਥੇ ਭਰਮ ਭੁਲੇਖਾ ਪੈਂਦਾ ਗੁਰੂ ਪਿਆਰਿਓ। ਇਸ ਕੈਲੰਡਰ ਦੇ ਹਿਸਾਬ ਨਾਲ ਨਾ ਚੱਲੀਏ ਆਪਾਂ, ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਨਾ ਚੱਲੀਏ, ਕਿਉਂਕਿ ਇਹਦੇ ਵਿੱਚ ਪਹਿਲਾਂ ਦਸ ਮਹੀਨੇ ਹੁੰਦੇ, ਇਹ ਵੀ ਇਸੇ ਤਰ੍ਹਾਂ ਸ਼ੁਰੂ ਹੁੰਦਾ ਸੀ ਮਾਰਚ ਤੋਂ। ਸੋ ਦੇਸੀ ਮਹੀਨੇ ਚੇਤੇ ਕਰਨ ਦੀ ਕੋਸ਼ਿਸ਼ ਕਰੀਏ, ਆਪਣੇ ਬੱਚਿਆਂ ਨੂੰ ਵੀ ਦੱਸੀਏ। ਸੋ ਇਹ ਭਰਮ ਭੁਲੇਖਾ ਪੈਂਦਾ, ਠੀਕ ਹੈ ਜੀ। ਸੋ ਮਹਾਰਾਜ ਕਹਿੰਦੇ ਵੀ ਕਈ ਤਾਂ ਮੁੱਖ ਰੁੱਤਾਂ ਨੂੰ ਵਿਸ਼ੇਸ਼ ਰੱਖ ਕੇ ਕੋਈ ਕਰਮ ਕਰਦੇ ਵੀ ਆਹ ਰੁੱਤ ਦੇ ਵਿੱਚ, ਬਸੰਤ ਰੁੱਤ ਦੇ ਵਿੱਚ, ਆਹ ਮਹੀਨੇ ਦੇ ਵਿੱਚ ਕਰਨਾ ਕੋਈ ਕਰਮ ਕਰਨਾ। ਕਈ ਮਹਾਰਾਜ ਕਹਿੰਦੇ ਫਿਰ ਥਿੱਤਾਂ ਦੇ ਨੂੰ ਮੁੱਖ ਰੱਖ ਕੇ ਕਰਮ ਕਰਦੇ, ਜਿਸ ਤਰ੍ਹਾਂ ਏਕਮ ਦੂਜ ਤੀਜ ਦਾਸ ਨੇ ਬੇਨਤੀ ਕੀਤੀ ਹੁਣੇ। ਕਈ ਕ੍ਰਿਸ਼ਨ ਅਸ਼ਟਮੀ ਨੂੰ, ਕਈ ਰਾਮਨੌਮੀ ਨੂੰ ਮੇਨ ਸਮਝ ਕਰਕੇ ਰੱਖ ਕਰਕੇ ਇਹਨੂੰ ਕਰਮ ਕਰਦੇ। ਕਈ ਮਹਾਰਾਜ ਕਹਿੰਦੇ ਰਾਤੀ ਰੁੱਤੀ ਥਿੱਤੀ ਵਾਰ, ਵਾਰ ਤੋਂ ਭਾਵ ਸੋਮਵਾਰ, ਮੰਗਲਵਾਰ, ਬੁੱਧਵਾਰ। ਹੁਣ ਆਪਾਂ ਕਹਿੰਦੇ ਹਾਂ ਸੰਡੇ, ਇਹਦੀ ਵੀ ਵਿਚਾਰ ਆਪਾਂ ਫੇਰ ਕਦੇ ਗੁਰੂ ਪਿਆਰੇ ਕਰਾਂਗੇ। ਸੰਡੇ ਤੋਂ ਮਤਲਬ ਕੀ ਹੁੰਦਾ? ਸੰਡੇ ਤੋਂ ਭਾਵ ਸਨ ਤੋਂ ਭਾਵ ਸੂਰਜ, ਤੋਂ ਡੇ ਤੋਂ ਭਾਵ ਦਿਨ, ਸੂਰਜ ਦਾ ਦਿਨ। ਮੰਡੇ ਤੋਂ ਭਾਵ ਮੂਨ, ਮੂਨ ਤੋਂ ਭਾਵ ਚੰਦਰਮਾ, ਚੰਦਰਮਾ ਦਾ ਦਿਨ। ਸੋ ਪਹਿਲਾਂ ਗੁਰੂ ਪਿਆਰਿਓ ਬਹੁਤ ਸਮੇਂ ਪਹਿਲਾਂ ਰੋਮ ਦੇ ਵਿੱਚ ਲੋਕ ਚੰਦਰਮਾ ਦੀ ਪੂਜਾ ਕਰਦਾ, ਕੋਈ ਸੂਰਜ ਦੀ ਪੂਜਾ ਕਰਦਾ। ਸੋ ਇਹ ਰਹੋ ਵਿਚਾਰ, ਇਹ ਆਪਾਂ ਵਿਚਾਰ ਫੇਰ ਕਦੇ ਕਰਾਂਗੇ। ਸੋ ਇਸ ਕਰਕੇ ਗੁਰੂ ਪਿਆਰਿਓ ਸਮਝਣ ਦੀ ਕੋਸ਼ਿਸ਼ ਕਰਨੀ ਵੀ ਇਹ ਜਿਹੜਾ ਸੁਦੀ ਵਧੀ ਕੋਈ ਬਾਹਮਣਵਾਦ ਨਹੀਂ, ਚੰਦਰਮਾ ਦੇ ਆਧਾਰ ਦੇ ਹਿਸਾਬ ਨਾਲ ਚੱਲਦਾ। ਮੱਸਿਆ ਪੂਰਨਮਾਸ਼ੀ ਵੀ ਕੋਈ ਬਾਹਮਣਵਾਦ ਨਹੀਂ। Nasa ਵਾਲੇ ਸਾਇੰਟਿਸਟਾਂ ਨੇ ਸੌ ਸੌ ਸਾਲ ਦੀ ਕੱਢੀ ਹੋਈ ਹੈ ਤਰੀਕ ਪਹਿਲਾਂ ਹੀ, ਠੀਕ ਹੈ। ਸੋ ਗੁਰੂ ਪਿਆਰਿਓ ਮਹਾਰਾਜ ਜੀ ਕਥਨ ਕਰਦੇ, ਕੋਈ ਫਿਰ ਐਤਵਾਰ ਨੂੰ, ਸੋਮਵਾਰ ਨੂੰ, ਬੁੱਧਵਾਰ ਨੂੰ ਮੁੱਖ ਰੱਖ ਕੇ ਕੋਈ ਕਥਨ ਕਰਦਾ, ਕਰਮ ਕਰਦਾ ਵੀ ਅਸੀਂ ਐਤਵਾਰ ਨੂੰ ਕਰੀਏ, ਸੋਮਵਾਰ ਨੂੰ ਕਰੀਏ, ਵੀ ਬੁੱਧਵਾਰ ਨੂੰ ਕਰੀਏ, ਵੀਰਵਾਰ ਨੂੰ ਆਹ ਕੰਮ ਨਾ ਕਰੀਏ। ਪਰ ਗੁਰਮਤਿ ਦੇ ਵਿੱਚ ਸਾਰੇ ਦਿਨ ਚੰਗੇ ਨੇ ਗੁਰੂ ਪਿਆਰਿਓ, ਕੋਈ ਵੀ ਦਿਨ ਮਾੜਾ ਨਹੀਂ। ਗੁਰਮਤਿ ਦੇ ਵਿੱਚ ਕਿਹੜਾ ਦਿਨ ਮਾੜਾ, ਕਿਹੜਾ ਮਹੀਨਾ ਮਾੜਾ, ਕਿਹੜੀ ਰੁੱਤ ਮਾੜੀ ਸਾਡੇ ਵਾਸਤੇ? ਜਿਸ ਰੁੱਤ ਦੇ ਵਿੱਚ, ਜਿਸ ਮਹੀਨੇ ਦੇ ਵਿੱਚ, ਜਿਸ ਸਮੇਂ ਦੇ ਵਿੱਚ ਅਸੀਂ ਪਰਮਾਤਮਾ ਦੀ ਭਗਤੀ ਨਹੀਂ ਨਾ ਕੀਤੀ, ਨਾਮ ਨਹੀਂ ਜਪਿਆ, ਉਹ ਦਿਨ ਸਾਡੇ ਲਈ ਮਾੜਾ ਵਾ। ਸੋ ਮਹਾਰਾਜ ਜੀ ਕਥਨ ਕਰਦੇ, ਰਾਤੀ ਰੁੱਤੀ ਥਿਤੀ ਵਾਰ। ਕੋਈ ਰੁੱਤਾਂ ਦੇ ਮੁੱਖ ਰੱਖ ਕੇ ਕੋਈ ਕਰਮ ਕਰਦਾ, ਕੋਈ ਥਿੱਤਾਂ ਦੇ ਵਿੱਚ, ਕੋਈ ਵਾਰਾਂ ਦੇ ਵਿੱਚ, ਇਹਨਾਂ ਨੂੰ ਮੁੱਖ ਰੱਖ ਕੇ ਕਰਮ ਕਰਦਾ ਹੈ ਜੀਵ। ਪਰ ਮਹਾਰਾਜ ਕਹਿੰਦੇ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ।
ਉਹ ਮਹੀਨਾ, ਉਹ ਥਿੱਤਾਂ, ਉਹ ਸਮਾਂ, ਉਹ ਦਿਨ ਗੁਰੂ ਪਿਆਰਿਓ ਸਾਡੇ ਲਈ ਚੰਗੇ ਨੇ, ਜਿਹੜੇ ਦਿਨ ਅਸੀਂ ਪਰਮਾਤਮਾ ਦੀ ਭਗਤੀ ਕੀਤੀ, ਸੇਵਾ ਕੀਤੀ, ਸਿਮਰਨ ਕੀਤਾ। ਸੋ ਜਿਹੜੇ ਵੀਰ ਭੈਣ ਦਾਸ ਨੂੰ ਵੇਖ ਰਹੇ ਨੇ ਗੁਰੂ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅੱਗੇ ਅੱਗੇ ਗੁਰੂ ਪਿਆਰੇ ਰੱਖੜੀ ਆ ਰਹੀ ਨਾ, ਤੇ ਰੱਖੜੀ ਬਾਰੇ ਵੀ ਦਾਸ ਨੇ ਅੱਜ ਪੋਸਟ ਪਾਈ ਆ, ਕਥਾ ਦੀ ਪਾਈ ਆ ਵੀ ਕਿਹਨਾਂ ਨੂੰ ਰੱਖੜੀ ਮਨਾਉਣੀ ਚਾਹੀਦੀ ਆ ਤੇ ਕਿਹੜੇ ਕਿਹੜੇ ਰੱਖੜੀ ਨਹੀਂ ਮਨਾਉਂਦੇ, ਉਹ ਵੀ ਆਪਾਂ ਕਥਾ ਗੁਰੂ ਪਿਆਰਿਓ ਆਪਣੇ ਚੈਨਲ ਤੇ ਪਾਈ ਹੋਈ ਆ। ਸਮੇਂ-ਸਮੇਂ ਤੇ ਗੁਰੂ ਪਿਆਰੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਇਸ ਤਰ੍ਹਾਂ ਪੋਸਟ ਤੇ ਕਥਾ ਪਾਉਂਦੇ ਰਵਾਂਗੇ। ਸੋ ਲੜੀਵਾਰ ਗੁਰੂ ਪਿਆਰਿਓ ਆਪਾਂ ਇਸੇ ਤਰ੍ਹਾਂ ਗੁਰਬਾਣੀ ਦੀ ਕਥਾ ਕਰਾਂਗੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੌਦਾਂ ਸੌ ਤੀਹ ਅੰਗ ਤੱਕ। ਅੱਗੇ ਅੱਗੇ ਆਪਾਂ ਨੂੰ ਬੇਅੰਤ ਗੁਰੂ ਪਿਆਰੇ।